ਰਸ ਲੈਣਾ ਅਦਰਕ ਦਾ।
ਹੂੰ।
ਨੋਟ ਇੱਕ ਹੋਰ ਧਿਆਨ ਰੱਖਿਓ, ਕਈ ਬੰਦੇ ਕੱਚਾ ਜਿਹੜਾ ਨਵਾਂ ਅਦਰਕ ਆ ਜਾਂਦਾ ਨਾ, ਉਹਦਾ ਰਸ ਕੱਢਦੇ ਆ, ਉਹ ਨਹੀਂ ਕੱਢਣਾ। ਪੱਕਾ ਰਸ ਜਿਹਦੇ ਵਿੱਚ ਧਾਗੇ ਬਣ ਜਾਂਦੇ ਨੇ, ਉਹਨੂੰ ਚੀਰ ਲਓ, ਕੁੱਟ ਲਓ, ਮਿਕਸੀ 'ਚ ਗ੍ਰਾਈਂਡ ਕਰਕੇ ਉਹਦਾ ਰਸ ਕੱਢ ਲਓ।
ਠੀਕ। ਹੂੰ।
ਰਸ ਕੱਢ ਕੇ ਇੱਕ ਚਮਚ ਰਸ ਪਾ ਲਿਆ, ਇੱਕ ਚਮਚ ਛੋਟੀ ਮੱਖੀ ਦਾ ਸ਼ਹਿਦ ਪਾ ਲਿਆ, ਮਿਕਸ ਕਰ ਲਓ।
ਹੂੰ।
ਉਹਨੂੰ ਫੇਰ ਕੱਪੜੇ 'ਚ ਪੁਣ ਲਓ, ਕੱਪੜੇ ਨਾਲ ਪੁਣ ਕੇ ਉਹਨੂੰ ਡਰੋਪਰ 'ਚ ਪਾ ਲਓ। ਇੱਕ ਬੂੰਦ ਸਵੇਰੇ, ਇੱਕ ਸ਼ਾਮ ਪਾ ਲਓ। ਸਿਰਫ 90 ਦਿਨ, 90 ਦਿਨ ਪੂਰੇ ਨਹੀਂ ਹੋਣੇ ਪਹਿਲਾਂ ਹੀ ਖਤਮ ਹੋ ਜਾਣਾ।
ਅੱਛਾ।
ਡਾਕਟਰ ਕਹੂਗਾ ਵੀ ਕਾਲਾ ਮੋਤੀਆ ਤੇਰੀ ਨਹੀਂ, ਤੇਰੀ ਤਾਂ ਰਿਪੋਰਟ ਗਲਤ ਆ।
ਹੂੰ। ਠੀਕ ਹੋਇਆ ਤੁਹਾਡੇ ਕੋਲ ਆਏ ਲੋਕਾਂ ਦਾ?
ਮੈਂ ਤੁਹਾਨੂੰ ਗਿਣਤੀ ਪਹਿਲਾਂ ਦੱਸਤੀ ਵੀ 10 ਤੋਂ 20 ਹਜ਼ਾਰ ਬੰਦਾ ਠੀਕ ਹੋਇਆ ਮੇਰੇ ਕੋਲੇ।
10 ਤੋਂ 20,000।
ਤੁਹਾਨੂੰ ਪਹਿਲਾਂ ਵੀ ਮੇਰੇ ਖਿਆਲ ਇੱਕ ਵਾਰ ਮੈਂ ਦੱਸੀ ਸੀ, ਮੈਂ ਬੈਠਾ ਤੇ 7-8 ਬਾਊ ਨਾ ਪੂਰੇ ਐਨ ਲੰਬੇ ਜਵਾਨ, ਜਿਵੇਂ ਕਿਸੇ CRP ਦੇ ਲੱਗਦਾ ਸੀ ਮੈਨੂੰ, CRP ਦੇ ਜਵਾਨ ਆ ਕੇ ਬੈਠੇ, ਲਾਈਨ ਬਾਈ ਲਾਈਨ ਬਾਈ ਵਾਰੀ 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 ਆਏ।
ਹੂੰ।
ਤੇ ਜਦੋਂ ਉਹਨਾਂ ਦੀ ਵਾਰੀ ਆਈ ਤੇ ਮੈਂ ਕਿਹਾ ਜੀ ਬੈਠੋ। ਬੈਠ ਕੇ ਉਹਨੇ ਹੱਥ ਜੋੜ ਕੇ ਵਿਚਾਰੇ ਖੜੇ। ਮੈਂ ਕਿਹਾ ਵੀ ਯਾਰ ਸ਼ਾਇਦ ਕਿਸੇ ਨਾ ਮਹਿਕਮੇ ਵੱਲੋਂ ਆਏ ਆ। ਮੈਂ ਕਿਹਾ ਜੀ ਦੱਸੋ। ਕਹਿੰਦੇ ਜੀ ਅਸੀਂ ਸਿਰਫ ਤੁਹਾਡਾ ਧੰਨਵਾਦ ਕਰਨ ਆਏ ਆ, ਤੁਹਾਨੂੰ ਮਿਲਣਾ ਹੀ ਸੀ। ਮੈਂ ਕਿਹਾ ਕੀ ਹੋ ਗਿਆ ਜੀ, ਦੱਸੋ, ਹੁਕਮ ਕਰੋ, ਚਾਹ ਪੀਓ।
ਅੱਛਾ।
ਕਹਿੰਦੇ ਨਹੀਂ, ਕਹਿੰਦੇ ਸਾਡੇ ਕਹਿੰਦਾ ਆ ਜਵਾਨ ਆ, ਕਹਿੰਦਾ ਇਹਨੂੰ ਕਾਲਾ ਮੋਤੀਆ ਹੋ ਗਿਆ, ਕਹਿੰਦਾ ਇਹਦੀ ਨੌਕਰੀ ਖਤਰੇ 'ਚ ਪੈ ਗਈ ਕਾਲੇ ਮੋਤੀਏ ਕਰਕੇ। ਕਹਿੰਦਾ ਅਸੀਂ ਬੜਾ ਜ਼ੋਰ ਲਾ ਲਿਆ, ਕਹਿੰਦਾ ਸਾਡੇ ਕੋਲੋਂ ਨਹੀਂ ਇਹ ਲੋਟ ਆਇਆ।
ਹੂੰ।
ਕਹਿੰਦਾ ਤੁਹਾਡੀ ਮੈਂ ਤਾਂ ਵੀਡੀਓ ਦੇਖੀ ਮੈਂ, ਕਹਿੰਦਾ ਤੁਹਾਡੀ ਵੀਡੀਓ ਦੇਖ ਕੇ ਕਹਿੰਦਾ ਤੁਹਾਡੇ ਕੋਲੋਂ ਦਵਾਈ ਨਹੀਂ ਮੰਗਾਈ, ਘਰੇ ਬਣਾਈ ਨੇ ਦਵਾਈ। ਉਹ ਸ਼ਾਇਦ ਰਾਜਸਥਾਨ ਦਾ ਸੀਗਾ, ਉਹਨਾਂ ਨੂੰ ਛੋਟੀ ਮੱਖੀ ਦਾ ਸ਼ਹਿਦ ਵੀ ਮਿਲ ਜਾਂਦਾ ਉੱਧਰ।
ਹੂੰ।
ਘਰੇ ਦਵਾਈ ਬਣਾਈ, ਕਹਿੰਦਾ ਇਹਨਾਂ ਨੇ 2-3 ਮਹੀਨੇ ਦਵਾਈ ਪਾਈ ਆ। ਕਹਿੰਦਾ ਅੱਜ ਕਹਿੰਦਾ ਨਵੀਂ ਰਿਪੋਰਟ ਕਰਾਈ ਆ, 15 ਦਿਨ ਪਹਿਲਾਂ ਕਹਿੰਦਾ ਇੱਕ ਹੋਰ ਡਾਕਟਰ ਤੋਂ ਰਿਪੋਰਟ ਕਰਾਈ ਆ, ਦੋਵੇਂ ਨਿਲ ਨੇ। ਕਹਿੰਦਾ ਇਹ ਡਾਕਟਰ ਕਹਿੰਦਾ ਵੀ ਮੈਂ ਕਹਿੰਦਾ ਉਹਨਾਂ ਨੂੰ ਮਿਲ ਕੇ ਜ਼ਰੂਰ ਆਉਣਾ, ਕਹਿੰਦਾ ਅਸੀਂ ਤਾਂ ਸਾਰੇ ਤਾਂ ਆਏ ਆ ਵੀ ਦੇਖ ਕੇ ਤਾਂ ਆਈਏ।
ਦੇਖ ਕੇ ਤੇ ਆਈਏ।
ਐਡਾ ਵਧੀਆ ਰਿਜ਼ਲਟ, ਜਿਸ ਚੀਜ਼ ਦਾ ਇਲਾਜ ਨਹੀਂ ਹੈਗਾ ਉਹ ਉਹਦਾ ਇਲਾਜ ਆ।
ਹੂੰ। ਓਕੇ।
ਹਾਲੇ ਚਿੱਟੇ ਮੋਤੀ ਨੂੰ ਮੈਂ ਕਹਿ ਸਕਦਾ ਕਿ ਟਾਈਮ ਲੱਗ ਜੂ, 6 ਮਹੀਨੇ ਲੱਗ ਜਾਣਗੇ, ਕਾਲੇ ਮੋਤੀ ਨੂੰ ਅਸੀਂ 3 ਵੀ ਨਹੀਂ ਲੱਗਣ ਦਿੰਦੇ।
ਹੂੰ।
ਆਯੁਰਵੈਦ ਕਿੱਥੇ ਖੜਾ, ਕੋਈ ਮੁਕਾਬਲਾ ਨਹੀਂ ਹੈਗਾ ਇਹਦਾ।
ਹੂੰ। ਪਰ ਐ ਨਹੀਂ ਲੱਗਦਾ ਵੀ ਲੋਕਾਂ ਨੇ ਆਯੁਰਵੇਦ ਨੂੰ ਜੋਕ ਬਣਾ ਦਿੱਤਾ? ਅੱਜ ਕੱਲ ਜੇ ਆਯੁਰਵੇਦ ਦੇ ਨਾਂ ਤੇ ਪੋਡਕਾਸਟ ਹੁੰਦੇ ਆ ਤਾਂ ਉਹ ਜਾਣਕਾਰੀ ਨਹੀਂ ਹੁੰਦੀ ਉਹਦੇ 'ਚ।
ਦੇਖੋ ਗੱਲ ਇਹ ਹੈ ਵੀ ਪੈਸਾ,
ਉਹਦੇ 'ਚ ਹਾਸਾ ਮਜ਼ਾਕ ਹੁੰਦਾ, ਉਹਦੇ 'ਚ ਇਹ ਹੁੰਦਾ ਵੀ ਹਾਂ ਸੈਕਸ ਬਾਰੇ ਗੱਲਾਂ ਆਉਂਦੀਆਂ, ਉਹਦੇ 'ਚ ਇਹ ਚੀਜ਼ਾਂ ਹੁੰਦੀਆਂ ਵੀ ਤੁਸੀਂ ਆਪਣੇ ਪਿਓ ਨਾਲ ਨਹੀਂ ਗੱਲ ਕਰ ਸਕਦੇ, ਇਹ ਚੀਜ਼ ਤੁਸੀਂ ਇਹਦੇ ਨਾਲ ਨਹੀਂ ਗੱਲ ਕਰ ਸਕਦੇ, ਬੜੀਆਂ ਊਟ ਪਟਾਂਗ ਜਿਹੀਆਂ ਗੱਲਾਂ ਹੁੰਦੀਆਂ।
ਬਿਲਕੁਲ। ਦੇਖੋ ਪੈਸਾ ਜਿਹੜਾ ਨਾ ਇੱਕ ਬੰਦੇ ਦੀ ਕੁਆਲਿਟੀ ਨੂੰ ਡਾਊਨ ਕਰ ਸਕਦਾ ਹੈ। ਬਹੁਤ ਵਧੀਆ ਬੰਦਾ ਹੋਵੇ, ਅੱਤ ਦਾ ਸ਼ਰੀਫ ਹੋਵੇ, ਪੈਸੇ ਵਾਲੇ ਬੰਦੇ ਉਹਦਾ ਮਜ਼ਾਕ ਉਡਾਉਣ ਲੱਗ ਜਾਣਗੇ ਨਾ, ਉਹਨੂੰ ਬਦਨਾਮ ਕਰ ਸਕਦੇ ਆ।
ਹੂੰ।
ਪਰ ਉਹਦੇ ਜਿਹੜੀ ਅੰਦਰਲੀ ਜਿਹੜੇ ਸ਼ਾਂਤ ਸੁਭਾਅ ਹੈ ਨਾ, ਉਹ ਟਿਕਿਆ ਰਹਿੰਦਾ। ਉਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹ ਬੰਦੇ ਫਿਰ ਪਛਤਾਉਂਦੇ ਨੇ ਵੀ ਅਸੀਂ ਜੋ ਕੀਤਾ ਉਹ ਗਲਤ ਕੀਤਾ, ਕਿਉਂਕਿ ਉਹਨੇ ਤਾਂ ਕਿਸੇ ਨੂੰ ਮਾੜਾ ਕਹਿਣਾ ਹੀ ਨਹੀਂ। ਪੈਸੇ ਵਾਲੀ ਬੰਦੇ ਆ ਜਿਹੜੇ ਇੱਧਰ ਉੱਧਰੋਂ ਜਿਹੜੇ ਇਹ ਇਸ ਚੀਜ਼ ਦੇ ਉੱਤੇ ਇਹੋ ਜਿਹੇ ਤੰਜ ਕੱਸਦੇ ਨੇ ਵੀ ਇਹਨੂੰ ਬਦਨਾਮ ਕਰਕੇ ਆਪਣੀਆਂ ਰੋਟੀਆਂ ਸੇਕਣ ਦੀ, ਉਹਨਾਂ ਦੀ ਆਪਣੀਆਂ ਚੱਲਦੀ ਜਾਣ, ਤਾਂ ਕਰਕੇ ਉਹ ਇੱਦਾਂ ਬਕਵਾਸ ਮਾਰਦੇ ਆ।
ਨਹੀਂ, ਉਹ ਬਕਵਾਸ ਨਹੀਂ ਮਾਰਦੇ, ਪਰ ਜਿਹੜੇ ਅਸਲ ਦੇ ਵਿੱਚ ਮੇਰਾ ਸਵਾਲ ਐ ਸੀ ਵੀ ਜਿਹੜੇ ਆਯੁਰਵੈਦ ਨੂੰ ਪ੍ਰਮੋਟ ਵੀ ਕਰਦੇ ਆ, ਵੱਖ-ਵੱਖ ਵੀਡੀਓਜ਼ ਵੀ ਪਾਉਂਦੇ ਆ, ਉਹਨਾਂ ਦੀ ਗੱਲ ਸਿਰਫ ਸੈਕਸ ਤੋਂ ਸ਼ੁਰੂ ਹੁੰਦੀ ਹੈ, ਉੱਥੇ ਆ ਕੇ ਖਤਮ ਹੁੰਦੀ ਆ। ਪੋਡਕਾਸਟ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ, ਹਾਸੋਹੀਣੀਆਂ ਗੱਲਾਂ ਕੀਤੀਆਂ ਜਾਂਦੀਆਂ ਆਯੁਰਵੇਦ ਨੂੰ ਪ੍ਰਮੋਟ ਕਰਨ ਵਾਸਤੇ।
ਕੋਈ ਮਾੜੀ ਮੋਟੀ ਸ਼ਰਮ ਨਾਂ ਦੀ ਉਹਨਾਂ ਦੀ ਚੀਜ਼ ਨਹੀਂ, ਕੋਈ ਮਾੜੀ ਮੋਟੀ ਸ਼ਰਮ ਸ਼ੁਰਮ ਜਿਹੜੀ ਹੈ ਨਾ, ਬੰਦੇ ਇੱਕ ਸਾਈਡ 'ਤੇ ਰੱਖ ਕੇ ਗੱਲ ਕਰਦੇ ਆ। ਇਹ ਦੇਖੋ, ਪਰਮਾਤਮਾ ਨੇ ਬੰਦਾ ਬਣਾ ਦਿੱਤਾ ਸਾਰਾ, ਉਹਨੇ ਰਚਤੀ ਦੁਨੀਆ ਰਚੀ ਆ, ਸਭ ਨੂੰ ਪਤਾ ਵੀ ਕੀ ਹੋ ਰਿਹਾ। ਹੁਣ ਮੈਂ ਗੱਲ ਕਰਾਂ ਆਪਣੇ ਬਾਪ ਨੂੰ, ਬਾਪ ਕਹਾਂ ਵੀ ਆਹ ਮੇਰਾ ਬਾਪ ਬੈਠਾ, ਜੇ ਮੈਂ ਇਹ ਕਹਿ ਦੇਵਾਂ ਕਿ ਆਹ ਮੇਰੇ ਡੈਡੀ ਜੀ ਨੇ, ਇੰਨਾ ਹੀ ਫਰਕ ਆ ਨਾ ਗੱਲ ਕਰਨ ਦਾ।
ਫਰਕ।
ਉਹਨਾਂ ਨੂੰ ਗੱਲ ਕਰਨ ਦਾ ਘਰੇ ਕਿਵੇਂ ਕਰਦੇ ਹੋਣਗੇ ਮੈਨੂੰ ਨਹੀਂ ਸਭ। ਜਿਹੜੇ ਔਨ TV 'ਤੇ ਇੱਦਾਂ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਇੱਥੇ ਜਿੱਦਾਂ ਦੇ ਤਰੀਕੇ ਨਾਲ ਬੋਲਦੇ ਆ, ਉਹ ਘਰ ਕਿੱਦਾਂ ਬੋਲਦੇ ਹੋਣਗੇ, ਇਹ ਤਾਂ ਸਮਝ ਆਪਾਂ ਨੂੰ ਆਉਂਦੀ ਆ। ਸੁਭਾਅ ਤੋਂ ਪਤਾ ਲੱਗ ਜਾਂਦਾ ਬੰਦੇ ਦਾ। ਇਹੋ ਜਿਹੀਆਂ ਗੱਲਾਂ ਨੂੰ ਇੱਦਾਂ ਨਹੀਂ ਬੋਲਿਆ ਜਾ ਸਕਦਾ ਹੁੰਦਾ। ਦਸਵੇਂ ਪਾਤਸ਼ਾਹ ਦੀ ਬਾਣੀ, ਦਸਮ ਗ੍ਰੰਥ ਦੇ ਵਿੱਚ ਕਿੰਨਾ ਰੌਲਾ ਪਿਆ ਹੋਇਆ ਹੈ ਨਾ, ਇਹ ਇੱਦਾਂ ਜੀ, ਇਹ ਇੱਦਾਂ ਜੀ। ਜੇ ਤੁਸੀਂ ਉਹਦੇ ਅਰਥ ਕਰੋਗੇ ਨਾ, ਜਦੋਂ ਅਰਥ ਹੋਰੇ ਪਾਸੇ ਨੂੰ ਜਾਂਦੇ ਆ, ਸਾਨੂੰ ਸਮਝਾਉਣ ਸਮਝਾਉਂਦੇ ਸਮਝਾਉਂਦੇ ਨਿਕਲਦਾ ਕੁਛ ਹੋਰ ਆ, ਪਤਾ ਫਿਰ ਲੱਗਦਾ ਹੈ। ਜਦੋਂ ਗੱਲ ਇਸਤਰੀ ਦੇ ਆ ਜਾਂਦੀ ਹੈ ਨਾ, ਉਹਦੇ 'ਚ ਇਸਤਰੀ ਸ਼ਬਦ ਜਦੋਂ ਉਹਦੇ ਅਰਥ ਕੱਢੇ ਜਾਂਦੇ ਆ, ਤਾਂ ਇਸਤਰੀ ਐਸ ਜੀਵ ਇਸਤਰੀ ਦੀ ਗੱਲ ਕਰਦੇ ਆ, ਤੇ ਫਿਰ ਪਤਾ ਲੱਗਦਾ ਵੀ ਇਹ ਜੀਵ ਇਸਤਰੀ ਦੀ ਗੱਲ ਕਰਨਗੇ, ਬੰਦਾ ਸ਼ਾਂਤ ਹੋ ਜਾਂਦਾ। ਜਦੋਂ ਉਸ ਇਸਤਰੀ ਵਾਲੇ ਪਾਸੇ ਨੂੰ ਚੱਲ ਕੇ ਜਦੋਂ ਉਹਦੇ ਅਰਥ ਕਰਾਂਗੇ ਨਾ, ਫਿਰ ਦਿਮਾਗ ਖਰਾਬ ਕਰਦੇ ਆ ਇਹ ਲੋਕ। ਸਮਝਣ ਦਾ ਉਹ ਤਾਂ ਉਹੀ ਰੂਹ ਸੀ ਨਾ ਜਿਨ੍ਹਾਂ ਨੇ ਬਣਾਏ ਆ, ਉਹਨੂੰ ਸਮਝਣਾ ਆਪਣੇ ਵੱਸ ਦਾ ਰੋਗ ਨਹੀਂ ਹੈਗਾ।
ਨਹੀਂ, ਵੈਸੇ ਗੱਲ ਚਲਦੀ ਚਲਦੀ ਕਿੱਥੇ ਅਲੱਗ ਕਿਤੇ ਹੋਰ ਪਾਸੇ ਚਲੇ ਗਈ।
ਕਿਤੇ ਹੋਰ ਪਾਸੇ ਚਲੇ ਗਈ, ਹਾਂ, ਕਿਉਂਕਿ
ਮਤਲਬ ਗੱਲ ਹੈ, ਬਟ ਇਸ ਟੌਪਿਕ ਤੇ ਵੀ ਆਪਾਂ ਮਾੜੀ ਮੋਟੀ ਕਰ ਵੀ ਸਕਦੇ ਹਾਂ ਕਿ ਲੋਕੀ ਕਹਿੰਦੇ ਨੇ ਵੀ ਅਸ਼ਲੀਲ ਹੈ ਬਾਣੀ, ਬਾਣੀ ਜੇ ਪੜ੍ਹਦੇ ਹਾਂ ਤਾਂ ਗੁਰੂ ਸਾਹਿਬ ਇਹੋ ਜਿਹੀ ਬਾਣੀ ਲਿਖ ਨਹੀਂ ਸਕਦੇ ਸੀਗੇ।
ਉਹਨਾਂ ਨੇ ਲਿਖੀ ਆ ਜਿਹੜੀ, ਉਹ ਸਹੀ ਲਿਖੀ ਆ, ਮਾੜਾ ਲਿਖਿਆ ਹੀ ਕੁਛ ਨਹੀਂ ਹੈਗਾ।
ਤੁਸੀਂ ਪੜ੍ਹੀ ਹੈ ਦਸਮ ਦੀ ਬਾਣੀ?
ਅਸੀਂ ਪੜ੍ਹੀ ਹੋਈ ਆ, ਸੁਣਦੇ ਵੀ ਆਪਾਂ। ਮੈਂ ਨਾ ਕਈ ਵਾਰੀ ਇੱਕ ਅਰਥ ਕਰਦੇ ਨੇ ਮਹਾਂਪੁਰਖਾਂ ਦੇ, ਕੋਈ ਸ਼ਾਇਦ ਨਾ ਬੜਾ ਗਿਆਨੀ ਆ ਉਹ ਬੰਦਾ, ਅਰਥ ਕਰਦਾ ਹੁੰਦਾ ਉਹ, ਹੁਣ ਮੇਰੇ ਵਿਸਰ ਗਿਆ ਦਿਮਾਗ ਦੇ ਵਿੱਚ। ਇਹ ਸਾਰੀ ਬਾਣੀ ਜਿਹੜੀ ਦਸਮ ਦੀ ਬਾਣੀ ਦੇ ਜਦੋਂ ਉਹਦੇ ਅਰਥ ਕਰਦੇ ਆ ਨਾ, ਤੇ ਫਿਰ ਬੜਾ ਆਪਣੇ ਆਪ ਨੂੰ ਹੁੰਦਾ ਵੀ ਦਸਵੇਂ ਪਾਤਸ਼ਾਹ ਸਾਨੂੰ ਸਮਝਾਉਂਦੇ ਕਿਵੇਂ ਤਰੀਕੇ ਦੇ ਨਾਲ ਆ ਯਾਰ, ਇੰਨੇ ਤਰੀਕੇ ਨਾਲ ਸਮਝਾਉਂਦੇ ਨੇ ਸਾਨੂੰ, ਰੋਕਦੇ ਕਿਵੇਂ ਆ।
ਨੌਲੇਜ ਦੇਣੀ ਤਾਂ ਬਾਪ ਦਾ ਕੰਮ ਹੈਗਾ ਹੀ ਨਾ। ਜੇ ਹੁਣ ਆਹ ਮੈਂ ਕੰਮ ਕਰਦਾ ਪਿਆ ਆ, ਮੈਂ ਬੇਟੇ ਨੂੰ ਸਮਝਾਊਂਗਾ ਹੀ ਨਾ ਵੀ ਆਹ ਇੱਦਾਂ ਇੱਦਾਂ ਬਣਨੀ ਆ, ਇਹਦਾ ਇੱਥੇ ਨੁਕਸਾਨ ਵੀ ਤਾਂ ਹੈ, ਮੈਂ ਨੁਕਸਾਨ ਕਿਉਂ ਨਹੀਂ ਦੱਸੂੰਗਾ? ਹੁਣ ਆਹ ਦਵਾਈ ਬਣਾਈ ਆ, ਮੈਨੂੰ ਪਤਾ ਵੀ ਮੈਂ ਇਹਦੇ ਉੱਪਰ ਲਿਖਿਆ ਹੋਇਆ, ਸਪੈਸ਼ਲ ਲਿਖਿਆ, ਬੰਦੇ ਦੀ ਜਾਨ ਦਾ ਕੋਈ ਉਹ ਨਹੀਂ ਹੋ ਸਕਦਾ। ਹਾਲੇ ਸ਼ਾਇਦ ਮੇਰੀ ਇਹਦੇ ਨਾਲ ਗੱਲ ਨਹੀਂ ਹੋਈ, ਦਵਾਈ ਬਣਾ ਲਈ ਆ, ਸਾਹ ਆਵੇ ਨਾ ਆਵੇ, ਇਸ ਕਰਕੇ ਸਪੈਸ਼ਲ ਲਿਖਿਆ ਹੋਇਆ ਵੀ ਇਹ ਇੰਨੀ ਖਤਰਨਾਕ ਆ, ਇਹ ਤੋਂ ਵੱਧ ਮਾਤਰਾ ਨਹੀਂ ਜਾਣੀ ਚਾਹੀਦੀ। ਹੁਣ ਜਦੋਂ ਇਹ ਚੀਜ਼ ਮੈਂ ਸਿਖਾਊਂਗਾ ਨਾ ਇਹਨੂੰ, ਕਿ ਨਾ ਸਿਖਾਈਏ, ਬੱਚਾ ਗਲਤ ਪਾਸੇ ਚਲੇ ਜਾਵੇ। ਜੇ ਜਿਹੜੇ ਬੋਲਦੇ ਨੇ ਉਹਨਾਂ ਦੇ ਬੱਚੇ ਇਹੋ ਜਿਹੀ ਲੱਚਰਤਾ ਕਰਦੇ ਫਿਰਨ, ਉਹ ਆਪਣੇ ਬੱਚੇ ਨੂੰ ਨਹੀਂ ਸਮਝਾਉਣਗੇ। ਜੇ ਨਹੀਂ ਸਮਝਾਉਣਗੇ ਤਾਂ ਫਿਰ ਜਾਣਗੇ ਹੀ, ਫਿਰ ਤਾਂ ਜਾਣਗੇ ਨਾ ਕਿ ਆਪਣੇ ਪੁੱਤ ਨੂੰ ਸਮਝਾਉਣਾ, ਆਪਣੇ ਪੋਤਿਆਂ ਨੂੰ ਸਮਝਾਉਣਾ, ਆਪਣੇ ਬੱਚਿਆਂ ਨੂੰ ਸਮਝਾਉਣਾ ਕੋਈ ਗਲਤ ਗੱਲ ਹੋ ਗਈ? ਸਮਝਾਉਣ ਦਾ ਤਰੀਕਾ ਉਹਨਾਂ ਦਾ ਇੱਦਾਂ ਵਧੀਆ, ਜੇ ਆਪਾਂ ਅਰਥ ਕਰੀਏ ਤਾਂ ਬਹੁਤ ਵਧੀਆ ਅਰਥ ਨੇ ਉਹਨਾਂ ਦੇ, ਬੜੇ ਸਹਿਜ ਤਰੀਕੇ ਨਾਲ ਉਹ ਸਮਝਾਉਂਦੇ ਨੇ। ਤੇ ਹੌਲੀ ਹੌਲੀ ਦੇਖੋ ਉਹ ਕੁਛ ਜਿਹੜਾ ਕੁਛ ਉਹ ਲਿਖ ਕੇ ਗਏ ਨੇ।